ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਸਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਹੋ ਗਿਆ ਏ ਸ਼ਾਮ ਦਾ ਟਾਈਮ, ਤੇ ਸ਼ਾਮ ਦੇ ਟਾਈਮ ਮੈਂ ਬਣਾਉਣ ਲੱਗੀ ਸੀਗੀ ਖਿਚੜੀ। ਅੱਜ ਮੰਮੀ ਦੀ ਸਿਹਤ ਨਹੀਂ ਠੀਕ ਤੇ ਉਹ ਕਹਿੰਦੇ ਸੀਗੇ ਮੈਂ ਰੋਟੀ ਨਹੀਂ ਖਾਣੀ, ਤੇ ਮੈਂ ਫਿਰ ਉਹਨਾਂ ਵਾਸਤੇ ਖਿਚੜੀ ਧਰੀ ਸੀਗੀ। ਵੈਸੇ ਇਹ ਹੈ ਕਿ ਖਿਚੜੀ ਛੇਤੀ ਛੇਤੀ ਬਣ ਜਾਂਦੀ ਆ ਤੇ ਵਿੱਚ ਇੰਨਾ ਕੁਛ ਪਾਉਣਾ ਵੀ ਨਹੀਂ ਪੈਂਦਾ, ਬਸ ਚੌਲ ਤੇ ਥੋੜ੍ਹੀ ਜਿਹੀ ਧੋਈ ਮੂੰਗੀ ਦਾਲ ਪਾ ਦਿੱਤੀ ਸੀ, ਪਹਿਲਾਂ ਰਿੰਨ੍ਹ ਲਈ ਸੀ ਤੇ ਹੁਣ ਆਪਾਂ ਬਸ ਚੌਲ ਧੋ ਕੇ ਵਿੱਚ ਪਾ ਦਿੰਦੇ ਹਾਂ ਤੇ ਵਧੀਆ ਜੀ ਛੇਤੀ ਛੇਤੀ ਤਿਆਰ ਹੋ ਜਾਏਗੀ। ਅੱਜ ਹੀ ਮੈਂ ਸ਼ਾਮ ਦੀ ਬਸ ਵੀਡੀਓ ਬਣਾਈ, ਮੈਂ ਸ਼ਾਮ ਨੂੰ ਕਿਵੇਂ ਕੰਮ ਖਤਮ ਕਰਦੀ ਹਾਂ ਤੇ ਇਸ ਤੇ ਮੈਂ ਸਾਰੀ ਅੱਜ ਵੀਡੀਓ ਬਣਾਈ ਆ। ਮੈਂ ਉਮੀਦ ਕਰਾਂਗੀ ਤੁਹਾਨੂੰ ਇਹ ਆਪਣੀ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੇਗੀ ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਇਸ ਤੋਂ ਅੱਗੇ ਦੀ ਵੀਡੀਓ। ਕਿੱਧਰ ਨੂੰ? ਲੱਗ ਗਿਆ ਟਾਈਮ? ਸ਼ੁਕਰ ਆ ਜੀ ਇਹ ਬਾਹਰ ਚੱਲੇ ਆ, ਸਵੇਰ ਦੇ ਅੰਦਰ ਵੜੇ। ਮੈਂ ਕਿ ਜਦੋਂ ਸਕੂਲੋਂ ਆਈ ਉਦੋਂ ਦੀ ਅੰਦਰ ਵੜੀ ਆ 2:30 ਵਜੇ ਦੀ, ਤੇ ਹੁਣ ਪਈਆਂ ਨੇ ਤਕਾਲਾਂ ਤੇ ਹੁਣ ਸਾਨੂੰ ਪਤਾ ਲੱਗਾ ਬਾਹਰ ਜਾਣ ਦਾ, ਤੇ ਇਹ ਬਾਹਰ ਚੱਲੀ ਆ ਘੁੰਮਣ। ਇਹਦੇ ਪਾਪਾ ਗਏ ਆ, ਉਹ ਇਸ ਵੇਲੇ ਘੁੰਮ ਕੇ ਆਉਂਦੇ ਹੈ। ਪਾਪਾ ਦੇ ਨਾਲ ਨਾਲ ਹੀ ਰਹਿਣਾ ਤੇ ਬਸ ਸਿੱਧੇ ਘਰ ਨੂੰ ਆ ਜਾਣਾ, ਠੀਕ ਆ? ਮੈਂ ਵੇਖਣ ਡਈ ਇੱਥੇ ਤੈਨੂੰ। ਬਸ ਉੱਥੋਂ ਘੁੰਮ ਕੇ ਆ ਜੀਂ। ਤੇ ਰਾਤ ਹੋ ਗਈ ਆ, ਬਸ ਹਨੇਰਾ ਜਿਹਾ ਹੋਣ ਹੀ ਵਾਲਾ, 8 ਵਜ ਚੱਲੇ ਆ। ਤੇ ਹਾਂਜੀ, ਆਪਣਾ ਵੀ ਥੋੜ੍ਹਾ ਥੋੜ੍ਹਾ ਕੰਮ ਰਹਿ ਗਿਆ ਸੀ ਤੇ ਆਪਾਂ ਕਿਵੇਂ ਕਰਦੇ ਹਾਂ ਖਤਮ ਕੰਮ ਰਾਤ ਦਾ ਤੇ ਤੁਹਾਨੂੰ ਵਿਖਾਉਣੇ ਆ ਜੀ। ਬਸ ਲਾਈਟਾਂ ਜਗ ਪਈਆਂ ਨੇ ਤੇ ਬਸ ਹਨੇਰਾ ਹੋਣ ਹੀ ਵਾਲਾ ਵਾ। ਇੱਥੇ ਮਨਕੀਰਤ ਚਲੀ ਗਈ ਸੀਗੀ ਬਾਹਰ ਤੇ ਉਹਨੂੰ ਬਸ ਮੈਂ ਕਿ ਸ਼ਾਮ ਦੇ ਟਾਈਮ ਹੀ ਬਾਹਰ ਬੱਚੇ ਤੁਹਾਨੂੰ ਪਤਾ ਕਿ ਨਿਕਲਦੇ ਆ, ਸਵੇਰ ਦੇ ਬਸ ਅੰਦਰ ਹੀ ਰਹਿੰਦੇ ਆ। ਤੇ ਵੈਸੇ ਜੀ ਸਕੂਲੋਂ ਆ ਜਾਂਦੀ ਆ, ਅਸੀਂ ਬਾਹਰ ਮਤਲਬ ਕਿ ਘੱਟ ਹੀ ਨਿਕਲਣ ਦੇਈਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਤੁਹਾਨੂੰ ਪਤਾ ਕਿ ਫਿਰ ਬੱਚੇ ਬਿਮਾਰ ਬਹੁਤ ਛੇਤੀ ਹੋ ਜਾਂਦੇ ਆ। ਵੈਸੇ ਮੌਸਮ ਹੀ ਐਵੇਂ ਦਾ ਹੋਇਆ ਪਿਆ ਕਿ ਸਾਰੇ ਹੀ ਘਰ 'ਚ ਮੈਂਬਰ ਸਾਰੇ ਦੇ ਸਾਰੇ ਬਿਮਾਰ ਹੋਏ ਪਏ। ਮੈਨੂੰ ਖੁਦ ਨੂੰ ਬੁਖਾਰ ਸੀਗਾ, ਮੰਮੀ ਨੂੰ ਵੀ ਹੋ ਗਿਆ ਵਾ ਤੇ ਥੋੜ੍ਹੇ ਦਿਨ ਹੋ ਗਏ ਮਨਕੀਰਤ ਨੂੰ ਵੀ ਸੀ, ਦਿਲਨਾਜ ਨੂੰ ਵੀ ਸੀ, ਬਸ ਇੱਕ ਦੂਜੇ ਤੋਂ ਹੀ ਹੋ ਜਾਂਦਾ ਜਿਵੇਂ ਬੁਖਾਰ। ਤੇ ਬਸ ਹੁਣ ਜੀ ਉਹਨੂੰ ਸ਼ਾਮਾਂ ਪੈ ਗਈਆਂ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਪਾਪਾ ਬਾਹਰ ਗਏ ਆ, ਤੁਸੀਂ ਝੱਟ ਖੇਡੋ। ਉਹ ਸ਼ਾਮ ਦੇ ਟਾਈਮ ਮਤਲਬ ਕਿ ਇਹ ਕਿ ਸਾਰੇ ਉੱਥੇ ਬੈਠ ਜਾਂਦੇ ਆ, ਹੋਰ ਵੀ ਆਂਢੋ ਗੁਆਂਢੋਂ ਆ ਜਾਂਦੇ ਆ ਤੇ ਉੱਥੇ ਮੋੜ ਜਿਹੇ 'ਤੇ ਬਣੇ ਆ, ਉੱਥੇ ਸਾਰੇ ਘੁੰਮ ਲੈਂਦੇ ਆ ਤੇ ਉੱਥੇ ਬੈਠ ਜਾਂਦੇ ਆ। ਕਿਸੇ ਦਿਨ ਜਿੱਦਣ ਆਪਾਂ ਬਾਹਰ ਜਾਵਾਂਗੇ ਨਾ ਤੇ ਉਸ ਦਿਨ ਤੁਹਾਨੂੰ ਵੀਡੀਓ ਬਾਹਰ ਦੀ ਵਿਖਾਵਾਂਗੇ। ਵੈਸੇ ਅਸੀਂ ਨਾ ਮਤਲਬ ਕਿ ਬਹੁਤ ਬਾਹਰ ਘੱਟ ਜਾਂਦੇ ਹਾਂ ਤੇ ਜਦੋਂ ਮੇਰੀ ਦਰਾਣੀ ਆ ਜਾਂਦੀ ਫਿਰ ਅਸੀਂ ਇਹ ਕਿ ਕਦੇ ਕਦੇ ਗੁਰਦੁਆਰੇ ਚਲੇ ਜਾਈਦਾ ਵਾ। ਤੇ ਹੁਣ ਜੀ ਮਤਲਬ ਕਿ ਹੁਣ ਬਸ ਮੈਂ ਐਵੇਂ ਘਰੇ ਹੀ ਰਹਿੰਦੀ ਹਾਂ ਤਾਂ ਕਿ ਤੁਹਾਨੂੰ ਹਰ ਰੋਜ਼ ਮੈਂ ਆਪਣੇ ਘਰ ਦੀ ਵੀਡੀਓ ਬਸ ਵਿਖਾਉਣੀ ਹੁੰਦੀ ਹਾਂ। ਮੈਂ ਉਮੀਦ ਕਰਾਂਗੀ ਜੀ ਤੁਹਾਨੂੰ ਆਪਣੇ ਘਰ ਦੀ ਵੀਡੀਓ ਬਹੁਤ ਵਧੀਆ ਲੱਗਦੀ ਹੋਵੇਗੀ। ਤੇ ਇਸੇ ਤਰ੍ਹਾਂ ਜੀ ਤੁਹਾਨੂੰ ਪਤਾ ਘਰ ਦੇ ਕੰਮ ਤਾਂ ਸਾਰਾ ਦਿਨ ਐਵੇਂ ਚੱਲਦੇ ਰਹਿੰਦੇ ਆ। ਤੇ ਇੱਥੇ ਹੁਣ ਬਸ ਰਾਤ ਦਾ ਟਾਈਮ ਹੋ ਗਿਆ ਸੀ, ਮੈਂ ਰੋਟੀ ਪਾਣੀ ਸਾਰਾ ਕਰ ਲਿਆ ਸੀਗਾ ਤੇ 7 ਕੁ ਵਜੇ ਆਪਾਂ ਮਤਲਬ ਕਿ ਫ੍ਰੀ ਹੋ ਜਾਈਦਾ ਵਾ ਇੱਥੋਂ, ਕਿਤੇ ਕਿਤੇ ਹੀ ਆ ਕਿ ਲੇਟ ਹੋ ਜਾਈਦਾ ਵਾ। ਤੇ ਇਹ ਹੈ ਕਿ ਰੋਟੀ ਸਾਰੇ ਟਾਈਮ ਨਾਲ ਖਾ ਲੈਂਦੇ ਆ, ਜੇ ਰੋਟੀ ਸਾਰੇ ਖਾ ਲੈਣ ਤੇ ਬਸ ਛੇਤੀ ਛੇਤੀ ਸਾਰਾ ਕੰਮ ਨਿਬੜ ਜਾਂਦਾ। ਜ਼ਿਆਦਾਤਰ ਰੋਟੀ ਦਾ ਹੀ ਹੁੰਦਾ ਵੀ ਸਾਰੇ ਛੇਤੀ ਛੇਤੀ ਖਾ ਲੈਣ।
ਇੱਥੇ ਬਸ ਜਿਵੇਂ ਭਾਂਡੇ ਭੁੰਡੇ ਮਾਂਜ ਕੇ ਮੈਂ ਸੋਚਿਆ ਪਹਿਲਾਂ ਰਸੋਈ ਸਾਰੀ ਸਾਫ਼ ਕਰਦੇ ਹਾਂ। ਰਾਤ ਇਹ ਆ ਕਿ ਸਾਰੇ ਭਾਂਡੇ ਚੰਗੀ ਤਰ੍ਹਾਂ ਸਾਫ਼ ਹੋਏ ਹੋਣ ਨਾ, ਤੇ ਫਿਰ ਸਵੇਰੇ ਆ ਕੇ ਕਰਨੇ ਨਹੀਂ ਪੈਂਦੇ ਕਿ ਮਤਲਬ ਵਧੀਆ ਸਾਰੇ ਮਤਲਬ ਕਿ ਰਸੋਈ ਚੰਗੀ ਤਰ੍ਹਾਂ ਸਾਫ਼ ਹੋਈ ਹੁੰਦੀ ਆ। ਫਿਰ ਆ ਕੇ ਬਸ ਸਵੇਰੇ ਚਾਹ ਹੀ ਬਣਾਉਣੀ ਹੁੰਦੀ ਆ। ਫਿਰ ਸਵੇਰੇ ਵੀ ਕੰਮ ਕਾਫੀ ਬਣ ਜਾਂਦੇ ਆ, ਫਿਰ ਦਿਲ ਨਹੀਂ ਕਰਦਾ ਕਿ ਰਾਤ ਦੇ ਐਵੇਂ ਜੂਠੇ ਭਾਂਡੇ ਪਏ ਹੋਣ। ਵੈਸੇ ਵੀ ਜਿਵੇਂ ਉਹ ਕਹਿ ਦਿੰਦੇ ਆ ਕਿ ਰਾਤ ਦੀ ਜੂਠ ਪਈ ਮੱਥੇ ਲੱਗੀ ਸਵੇਰੇ ਚੰਗੀ ਨਹੀਂ ਹੁੰਦੀ, ਕਿਉਂਕਿ ਪੂਰਾ ਦਿਨ ਹੀ ਫਿਰ ਐਵੇਂ ਵਧੀਆ ਨਹੀਂ ਲੰਘਦਾ ਗਾ।
ਚੱਪਲ ਪਾ ਲਾ, ਦੀਦੀ ਬਾਹਰ ਗਈ ਹੈ, ਤੂੰ ਵੀ ਚਲਾ ਜਾ।
ਤੇ ਇਸ ਕਰਕੇ ਰਾਤ ਨੂੰ ਐ ਵਧੀਆ ਆਪਾਂ ਕਰ ਲਈ ਆ ਜੀ ਸਫਾਈ।
ਪਾਪਾ ਵੀ ਬਾਹਰ ਹੀ ਆ।
ਤੇ ਇੱਥੇ ਆ ਗਈ ਸੀ ਦਿਲਨਾਜ।
ਮੈਂ ਇੱਕ ਮਿੰਟ।
ਇੱਥੇ ਜੀ ਬਾਹਰ ਬਾਬਾ ਜੀ ਆ ਗਏ ਸੀ ਤੇ ਉਹਨਾਂ ਵਾਸਤੇ ਦੱਸਣ ਆਈ ਸੀ ਆਪਾਂ ਨੂੰ।
ਦਿਲਨਾਜ਼, ਤੁਸੀਂ ਬਾਹਰ ਜਾਣਾ? ਬਾਬਾ ਜੀ ਆ ਗਏ, ਚਲੋ ਮੈਂ ਆਉਣਾ ਇੱਕ ਮਿੰਟ ਦੁੱਧ ਲੈ ਕੇ।
ਹਾਂਜੀ, ਬਾਬਾ ਜੀ ਵੀ ਮਤਲਬ ਕਿ ਸ਼ਾਮ ਦੇ ਟਾਈਮ ਹੀ ਆਉਂਦੇ ਆ। ਮਤਲਬ ਕਿ ਆਪਣੇ ਛੋਟਾ ਜਿਹਾ ਗੁਰਦੁਆਰਾ, ਮਤਲਬ ਕਿ ਥੋੜ੍ਹੇ ਜਿਹੇ ਘਰਾਂ ਦਾ, ਜਿਵੇਂ 20 ਕੁ ਘਰ ਨੇ, ਉਹਨਾਂ ਨੇ ਆਪਦਾ ਹੀ ਛੋਟਾ ਜਿਹਾ ਗੁਰਦੁਆਰਾ ਬਣਾਇਆ ਹੋਇਆ ਵਾ ਆਪਣਾ। ਤੇ ਉੱਥੇ ਮਤਲਬ ਕਿ ਸੰਗਰਾਂਦ ਵਾਲੇ ਦਿਨ ਸੰਗਰਾਂਦ ਬਹੁਤ ਸੋਹਣੀ ਮਤਲਬ ਕਿ ਉੱਥੇ ਲੱਗਦੀ ਆ ਤੇ ਦਾਲ ਫੁਲਕਾ ਤਿਆਰ ਹੁੰਦਾ ਵਾ, ਸਾਰੀ ਸੰਗਤ ਐਵੇਂ ਜਿਵੇਂ ਘਰਾਂ ਦੇ ਵਿੱਚ ਚਲੇ ਜਾਂਦੇ ਆ, ਐਵੇਂ ਵਧੀਆ ਕਿ ਦਾਨ ਪੁੰਨ ਹੋ ਜਾਂਦਾ ਵਾ, ਸਾਰੇ ਮਤਲਬ ਕਿ ਉੱਥੇ ਚਲੇ ਜਾਂਦੇ ਆ ਤੇ ਆਪਣੀ ਪੂਰੀ ਫੈਮਿਲੀ ਪੂਰੀ ਉੱਥੇ ਜਾਂਦੀ ਹੁੰਦੀ ਆ। ਤੇ ਜਦੋਂ ਮਾਘ ਦਾ ਮਹੀਨਾ ਆਉਂਦਾ, ਉਦੋਂ ਬਾਬਾ ਦੀਪ ਸਿੰਘ ਜੀ ਦਾ ਮਤਲਬ ਕਿ ਦਰਬਾਰ ਬਣਾਇਆ ਹੋਇਆ ਵਾ ਤੇ ਉੱਥੇ ਉਹ ਮਤਲਬ ਕਿ ਮੇਲਾ ਲੱਗਦਾ ਫਿਰ ਜੀ 13, 12-13 ਮਾਘ ਨੂੰ, ਤੇ ਬਹੁਤ ਉੱਥੇ ਮਤਲਬ ਕਿ ਰੌਣਕ ਹੁੰਦੀ ਆ ਉਦੋਂ। ਤੇ ਐਵੇਂ ਤਾਂ ਬਸ ਆਪਾਂ ਸੰਗਰਾਂਦ ਵਾਲੇ ਦਿਨ ਹੀ ਜਾਈਦਾ ਵਾ, ਤੇ ਉਂਝ ਮਤਲਬ ਕਿ ਜੇ ਵਿੱਚੋਂ ਕਿਸੇ ਨੇ ਜਾਣਾ ਹੋਵੇ ਸਵੇਰੇ ਸ਼ਾਮ ਮੱਥਾ ਟੇਕਣ, ਉਹ ਗੁਰਦੁਆਰਾ ਦਰਵਾਜ਼ਾ ਖੁੱਲ੍ਹਾ ਰਹਿੰਦਾ ਵਾ। ਤੇ ਕੁਛ ਤੁਹਾਨੂੰ ਪਤਾ ਕਿ ਬੇਅਦਬੀਆਂ ਬਹੁਤ ਹੁੰਦੀ ਆ ਗੁਰਦੁਆਰੇ ਸਾਹਿਬ, ਤੇ ਇਸ ਕਰਕੇ ਨਾ ਫਿਰ ਦਰਵਾਜ਼ਾ ਉੱਥੇ ਬੰਦ ਕਰ ਦਿੰਦੇ ਆ 6 ਵਜੇ ਤੋਂ ਬਾਅਦ। ਤੇ ਸ਼ਾਮ ਨੂੰ ਜਦੋਂ ਬਾਬਾ ਜੀ ਆਉਂਦੇ ਆ, ਬਸ ਉਦੋਂ ਹੀ ਉੱਥੇ ਲੋਕ ਖੁੱਲ੍ਹਦਾ ਵਾ। ਤੇ ਇੱਥੇ ਜੀ ਆਪਣਾ ਸਾਰਾ ਕੰਮ ਹੋ ਗਿਆ ਸੀ ਖਤਮ, ਬਸ ਮੈਂ ਦੁੱਧ ਦੱਧ ਵੀ ਪਾ ਲਿਆ ਵਾ ਗਲਾਸਾਂ ਵਿੱਚ ਤੇ ਬਸ ਆਪਣਾ ਸਾਰਾ ਕੰਮ ਖਤਮ ਹੋ ਗਿਆ ਵਾ। ਤੇ ਬਾਹਰ ਮੈਂ ਥੋੜ੍ਹੇ ਕੱਪੜੇ ਪਾਏ ਸੀਗੇ ਧੁੱਪਣ ਵਾਸਤੇ, ਤੇ ਮੈਂ ਸੋਚਿਆ ਪਹਿਲਾਂ ਕੱਪੜੇ ਵੀ ਕਰਨੇ, ਮੈਨੂੰ ਚੇਤਾ ਭੁੱਲ ਗਿਆ ਉੱਥੇ ਮਸ਼ੀਨ ਵਿੱਚ, ਮਸ਼ੀਨ ਥੋੜ੍ਹੀ ਜਿਹੀ ਸਾਈਡ 'ਤੇ ਜੋ ਹੋ ਜਾਂਦੀ, ਫਿਰ ਚੇਤਾ ਨਹੀਂ ਰਹਿੰਦਾ ਗਾ ਮਸ਼ੀਨ ਦਾ। ਤੇ ਇਹ ਮਸ਼ੀਨ ਨਾਲ ਅੱਜ ਮੈਂ ਕੱਪੜੇ ਇੱਥੇ ਰਹਿ ਗਏ ਤੇ ਮੈਨੂੰ ਹਨੇਰਾ ਹੋ ਗਿਆ, ਮੈਨੂੰ ਅਚਾਨਕ ਜੇ ਜ਼ਿਆਦਾ, ਫਿਰ ਮੈਂ ਕਿ ਸਰਫ ਵਿੱਚ ਸਾਰੀ ਰਾਤ ਐਵੇਂ ਕੱਪੜੇ ਪਏ ਮਤਲਬ ਕਿ ਵਧੀਆ ਨਹੀਂ ਆ। ਤੇ ਮੈਂ ਫਿਰ ਇਹ ਕਿ ਸਰਫ ਤੇਜ਼ ਬਹੁਤ ਆ, ਬਾਅਦ ਵਿੱਚ ਕਈ ਸਰਫ ਵਿੱਚ ਜੇ ਕੱਪੜਿਆਂ ਰਹਿ ਜਾਵੇ ਨਾ, ਬਾਅਦ 'ਚ ਬੱਚੇ ਨੂੰ ਖਾਰਸ਼ ਬਹੁਤ ਹੁੰਦੀ ਆ ਸਰਫ ਦੇ ਨਾਲ। ਤੁਹਾਨੂੰ ਪਤਾ ਕਿ ਸਰਫ ਅੱਜ ਕੱਲ੍ਹ ਬਸ ਟਾਈਡ ਹੁੰਦੀ ਆ ਜਾਂ ਇੱਕ ਪਰੀ ਸਾਬਣ, ਉਹ ਸਾਰਾ ਮਤਲਬ ਕਿ ਵਰਤੀ ਦੀ ਆ ਨਾ, ਤੇ ਉਹਦੇ ਕਰਕੇ ਤੇਜ਼ ਬਹੁਤ ਜ਼ਿਆਦਾ ਆ ਸਰਫ। ਤੇ ਇਸ ਕਰਕੇ ਰਾਤ ਨੂੰ ਕੱਪੜੇ ਚੇਤੇ ਨਾਲ ਕੱਢਣੇ ਪੈਂਦੇ ਆ। ਤੇ ਹੁਣ ਮੈਂ ਸੋਚਿਆ ਮੋਟਰ ਚਲਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਗਾਲ ਲੈਂਦੇ ਹਾਂ। ਤੇ ਹਾਂਜੀ, ਅੱਜ ਦਾ ਆਪਣਾ ਵਲੌਗ ਇੰਨਾ ਕੁ ਸੀ। ਮੈਂ ਉਮੀਦ ਕਰਾਂਗੀ ਤੁਹਾਨੂੰ ਆਪਣਾ ਅੱਜ ਦਾ ਵਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਤੇ ਹਾਂਜੀ, ਆਪਾਂ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਜੀ ਆਪਣੀ ਵੀਡੀਓ ਦੇ ਨਾਲ ਰੋਜ਼-ਰੋਜ਼ ਜੁੜਿਆ ਕਰੋ। ਬਾਏ ਬਾਏ ਜੀ।